ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਘਰ ਮੌਜੂਦ ਆ। ਤਕਰੀਬਨ ਦੋ ਮਹੀਨੇ ਹੋਣ ਵਾਲੇ ਨੇ ਮਾਤਾ ਜੀ ਨੂੰ ਘਰ ਆਇਆ ਹੋਇਆ।
ਤੇ ਮੇਰਾ ਵੀ ਮਨ ਗਲ ਭਰ ਹੈ ਮੇਰਾ।
ਜੀ।
ਮਾਂ ਮਾਂ ਦਾ ਤੇ ਪੁੱਤ ਦਾ ਜਿਹੜਾ ਰਿਸ਼ਤਾ ਬਹੁਤ ਕਿੰਨੇ ਸਾਲ ਹੋ ਗਏ।
ਚੜ੍ਹਦੀ ਕਲਾ ਚ ਚੜ੍ਹਦੀ ਕਲਾ ਚ ਉਹ ਚੜ੍ਹਦੀ ਕਲਾ ਚ ਹੈ, ਤੀਹ ਸਾਲ ਹੋ ਗਏ।
ਕਿੰਨੇ ਸਾਲ ਹੋ ਗਏ?
ਤੀਹ ਸਾਲ ਹੋ ਗਏ ਉਹ ਚੜ੍ਹਦੀ ਕਲਾ ਚ, ਚੜ੍ਹਦੀ ਕਲਾ ਚ ਤਾਂ ਅ, ਸੰਗਤ।
ਸਾਨੂੰ ਨਾ
ਸਾਡੇ ਨਾਲ ਇਕਬਾਲ ਸਿੰਘ ਜੀ ਮੌਜੂਦ ਹੈ, ਅ, ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਮੁਲਾਕਾਤੀ, ਔਰ ਕੁਝ ਦਿਨਾਂ ਤੋਂ ਮਾਤਾ ਜੀ ਦੀ ਥੋੜੀ ਸਿਹਤ ਵੀ ਠੀਕ ਨਹੀਂ ਆ।
ਜਥੇਦਾਰ ਸਾਹਿਬ ਦੇ ਉੱਤੇ ਕੁੱਲ ਛੱਤੀ ਕੇਸ ਸੀਗੇ, ਜਿਹਦੇ ਚੋਂ ਪੈਂਤੀ ਕੇਸ ਜਿਹੜੇ ਨੇ ਉਹ ਖਤਮ ਹੋ ਚੁੱਕੇ ਨੇ ਤੇ ਇੱਕ ਹੱਬ ਉਹਨਾਂ ਤੇ ਸਾਰੇ ਤਕਰੀਬਨ ਕੇਸਾਂ 'ਚ ਬਰੀ ਨੇ ਤੇ ਇੱਕੋ ਕੇਸ ਹੈਗਾ ਜਿਹੜਾ ਉਹ ਬੇਅੰਤੇ ਬੁੱਚੜ ਵਾਲਾ ਕੇਸ ਹੈਗਾ ਉਹ।
ਜੀ। ਜੀ।
ਉਹ ਹੈ ਬੰ- ਬੰਦੇ ਦਾ ਗਲ ਭਰ ਆਉਂਦਾ।
ਬਿਲਕੁਲ।
ਮਾਂ ਦਾ ਜਦੋਂ ਇੱਕ ਵਾਰ ਕਿਹਾ ਨਾ ਵੀ ਤੇਰੇ ਪੁੱਤ ਦਾ ਸੁਨੇਹਾ ਆਇਆ ਦਿੱਲੀ ਤੋਂ, ਤਾਂ ਉਹਨਾਂ ਨੇ ਅੱਖਾਂ ਖੋਲੀਆਂ।
ਜੀ। ਬਿਲਕੁਲ।
ਅੱਖਾਂ ਖੋਲੀਆਂ।
ਹਾਂ।
ਦੇਖੋ, ਉਡੀਕ ਚ ਹੈ ਉਹ ਆਪਣੇ ਪੁੱਤ ਦੀ। ਦਿਖ ਰਿਹਾ ਮਾਂ ਕਿਸ ਕਿਹੜੀ ਹਾਲਤ ਚ ਹੈ।
ਹਾਂ।
ਕੋਈ ਪਤਾ ਨਹੀਂ ਸਵਾਸ ਕਿੰਨੇ ਬਾਕੀ ਹੈ।
ਜੀ ਬਿਲਕੁਲ।
ਆਉਣ ਕੱਲ ਤੱਕ ਨਾ ਆਉਣ।
ਹੂੰ।
ਪਰ ਇਹ ਸਰਕਾਰ, ਮੈਂ ਕੀ ਕਹਾਂ ਇਹਨੂੰ, ਐਨੀ ਮਾੜੀ।
ਜਿਹੜਾ ਉਹਨਾਂ ਨੂੰ ਰੱਖਿਆ ਗਿਆ ਤਿਹਾੜ ਜੇਲ੍ਹ, ਤਿਹਾੜ ਜੇਲ੍ਹ ਜਿਹੜੀ ਮੰਡੋਲੀ ਜੇਲ੍ਹ ਹੈ ਨਾ, ਉਹ ਵੀ ਤਿਹਾੜ ਜੇਲ੍ਹ ਦੀ ਇੱਕ ਬ੍ਰਾਂਚ ਹੈਗੀ ਹੈ।
ਜੀ।
ਤੇ ਉਹਨਾਂ ਵਿੱਚ ਉਹਨਾਂ ਨੂੰ ਰੱਖਿਆ ਗਿਆ ਤੇ ਉਹ ਜਿਹੜੀ ਜੇਲ੍ਹ ਹੈਗੀ ਹੈ, ਉਹਨੂੰ ਉਸ ਜੇਲ੍ਹ ਦੇ ਅੰਦਰ ਉਹਨਾਂ ਨੂੰ ਇੱਕ ਕਿਸਮ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਰੱਖਿਆ ਗਿਆ।
ਓਕੇ।
ਕਿਉਂਕਿ ਉਹਨਾਂ ਦੇ ਦਿੱਲੀ ਦੇ ਤੇ ਕੋਈ ਕੇਸ ਹੀ ਨਹੀਂ ਹੈ।
ਜੀ।
ਕੇਸ ਤੇ ਯੂਟੀ ਦਾ।
ਜੀ।
ਤੁਸੀਂ ਸਵਾਲ ਕੀਤਾ ਸੀ ਕਿ ਵੀ ਜਥੇਦਾਰ ਸਾਹਿਬ ਦੀ ਪੈਰੋਲ ਪੈਰੋਲ ਦਾ ਕੰਮ ਕਿੱਥੇ ਤੱਕ ਪਹੁੰਚਿਆ ਤੇ ਪੈਰੋਲ ਹੋਣੀ ਚਾਹੀਦੀ।
ਬਿਲਕੁਲ, ਪੈਰੋਲ ਕਿਉਂ ਨਹੀਂ ਜੀ।
ਪੈਰੋਲ ਦੇਖੋ, ਇੱਕ ਤੇ ਮਨੁੱਖੀ ਅਧਿਕਾਰ ਹੈ ਸਾਡਾ। ਅਸੀਂ ਇਹ ਚਾਹਾਂਗੇ ਕਿ ਦੇਖੋ, ਉਹ ਮਾਤਾ ਜਿਹੜੀ ਹੈ ਦੋ ਮਹੀਨੇ ਤੋਂ ਵਾਧੂ ਸਮਾਂ ਹੋ ਚੱਲਿਆ ਕਿ ਉਹ ਆਪਣੇ ਘਰ ਬੈਠ ਆਏ ਹੋਏ।
ਬਿਲਕੁਲ।
ਬੜੀ ਨਮੋਸ਼ੀ ਹੁੰਦੀ ਹੈ ਜਦੋਂ ਕੋਰਟ ਵਿੱਚ ਸਾਡਾ ਟਰਾਂਸਫਰ ਦਾ ਕੇਸ ਲੱਗਾ, ਉਹਨੂੰ ਉੱਨੀ ਮਹੀਨੇ, ਉੱਨੀ ਵੀਹ ਮਹੀਨੇ ਹੋ ਗਏ ਨੇ ਕਿ ਜਿਹੜਾ ਸਾਡਾ ਕੇਸ ਦੀ ਸੁਣਵਾਈ ਨਹੀਂ ਹੋ ਰਹੀ।
ਜੀ।
ਅਸੀਂ ਇਹ ਕਵਾਂਗੇ ਕਿ ਜਿਹੜਾ ਸਾਡਾ ਮਨੁੱਖੀ ਅਧਿਕਾਰ ਹੈ, ਹੁਣ ਤੀਹ ਸਾਲ ਹੋ ਗਏ ਨੇ, ਇਕੱਤੀਵੇਂ ਸਾਲ 'ਚ ਜਥੇਦਾਰ ਸਾਹਿਬ ਜੀ ਪ੍ਰਵੇਸ਼ ਕਰ ਗਏ ਨੇ ਕਿ ਤੀਹ ਸਾਲ ਹੋ ਗਏ ਨਾ ਤੇ ਉਹਨਾਂ ਨੂੰ ਕੋਈ ਪੈਰੋਲ ਮਿਲ ਰਹੀ ਹੈ।
ਹਮ। ਜੀ। ਬਿਲਕੁਲ।
ਔਰ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਤੇ ਉਹਨਾਂ ਨੂੰ ਕੋਰਟ ਵਿੱਚ ਵੀ ਪੇਸ਼ ਨਹੀਂ ਕੀਤਾ ਜਾਂਦਾ। ਇਕਬਾਲ ਸਿੰਘ ਜੀ, ਮਾਤਾ ਜੀ ਦੀ ਤਬੀਅਤ ਥੋੜੀ ਢਿੱਲੀ ਹੈ, ਮਾਤਾ ਜੀ ਢਿੱਲੇ ਹੈਗੇ ਨੇ ਤੇ ਉਹ ਜਥੇਦਾਰ ਸਾਹਿਬ ਦਾ ਨਾਂ ਲੈ ਕੇ ਮਤਲਬ ਥੋੜਾ ਜਿਹਾ ਕਰਦੇ ਨੇ।
ਹਾਂ। ਜੀ। ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਘਰ ਮੌਜੂਦ ਆ। ਤਕਰੀਬਨ ਦੋ ਮਹੀਨੇ ਹੋਣ ਵਾਲੇ ਨੇ ਮਾਤਾ ਜੀ ਨੂੰ ਘਰ ਆਇਆ ਹੋਇਆ। ਉਡੀਕ ਰਹੇ ਆ ਕਿ ਕਈ ਕਦੋਂ ਭਾਈ ਜਗਤਾਰ ਸਿੰਘ ਹਵਾਰਾ ਜੀ ਉਹਨਾਂ ਨੂੰ ਮਿਲਣ ਆਉਣਗੇ। ਸਾਡੇ ਨਾਲ ਇਕਬਾਲ ਸਿੰਘ ਜੀ ਮੌਜੂਦ ਹੈ, ਅ, ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਮੁਲਾਕਾਤੀ, ਔਰ ਕੁਝ ਦਿਨਾਂ ਤੋਂ ਮਾਤਾ ਜੀ ਦੀ ਥੋੜੀ ਸਿਹਤ ਵੀ ਠੀਕ ਨਹੀਂ ਆ। ਜਦੋਂ ਪਤਾ ਲੱਗਦਾ ਤਾਂ ਉਦੋਂ ਇੱਥੇ ਪਹੁੰਚਦੇ ਨੇ। ਗੱਲਬਾਤ ਵੀ ਕਰਾਂਗੇ ਵੀ ਦੋ ਮਹੀਨੇ ਹੋਣ ਵਾਲੇ ਨੇ ਤੇ ਅਜੇ ਵੀ ਮਾਤਾ ਜੀ ਨੂੰ ਮਿਲਣ ਕਿਉਂ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਭਾਈ ਜਗਤਾਰ ਸਿੰਘ ਹਵਾਰਾ ਜੀ ਨੂੰ ਪੈਰੋਲ ਦੀ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਪੈਰੋਲ ਦਿੱਤੀ ਜਾਵੇ ਤਾਂ ਜੋ ਉਹ ਆਪਣੀ ਮਾਤਾ ਜੀ ਨੂੰ ਮਿਲ ਸਕਣ, ਜੋ ਸਾਡਾ ਹਿਊਮਨ ਰਾਈਟਸ ਹੈ ਕਿ ਇੱਕ ਪੁੱਤ ਨੂੰ ਉਹਦੀ ਮਾਂ ਨਾਲ ਤਾਂ ਮਿਲਣ ਦਿੱਤਾ ਜਾਵੇ, ਇਸ ਦੇ ਵਿੱਚ ਤਾਂ ਕਿਸੇ ਨੂੰ ਰੁਕਾਵਟ ਨਹੀਂ ਪਾਉਣੀ ਚਾਹੀਦੀ ਹੈਗੀ। ਪਰ ਫਿਰ ਵੀ ਜਾਣਾਂਗੇ ਕਿ ਪ੍ਰੋਸੈਸ ਕਿੱਥੋਂ ਤੱਕ ਪਹੁੰਚਿਆ, ਕਿਉਂ ਅਜੇ ਤੱਕ ਭਾਈ ਜਗਤਾਰ ਸਿੰਘ ਹਵਾਰਾ ਜੀ ਪੈਰੋਲ ਤੇ ਆਪਣੀ ਮਾਤਾ ਜੀ ਨੂੰ ਮਿਲਣ ਨਹੀਂ ਆ ਰਹੇ। ਸਾਰੀ ਹੀ ਜਾਣਕਾਰੀ ਲਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਕਬਾਲ ਸਿੰਘ ਜੀ, ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦੇ, ਤੁਸੀਂ ਮੁਲਾਕਾਤੀ ਹੋ ਭਾਈ ਜਗਤਾਰ ਸਿੰਘ ਹਵਾਰਾ ਜੀ ਤੇ, ਤੇ ਕਿਵੇਂ ਉਹਨਾਂ ਦੇ ਮਤਲਬ ਕਿ ਚੜ੍ਹਦੀ ਕਲਾ ਚ ਨੇ ਕੀ ਕਿਵੇਂ ਨੇ?
ਜਥੇਦਾਰ ਸਾਹਿਬ ਬਹੁਤ ਚੜ੍ਹਦੀ ਕਲਾ ਚ ਨੇ ਔਰ ਉਹਨਾਂ ਦੇ ਨਾਲ ਦੇ ਸਿੰਘ ਵੀ ਚੜ੍ਹਦੀ ਕਲਾ ਚ ਨੇ, ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਦੇ।
ਜੀ, ਮਾਤਾ ਜੀ ਬਾਰੇ ਪੁੱਛਦੇ ਰਹਿੰਦੇ ਨੇ ਫਿਰ?
ਮਾਤਾ ਜੀ ਬਾਰੇ ਪੁੱਛਦੇ ਨੇ, ਮਾਤਾ ਜੀ ਬਾਰੇ ਸਾਰਾ ਜੋ ਅਪਡੇਟ ਹੁੰਦੀ ਹੈ ਉਹ ਨਾਲ ਦੀ ਨਾਲ ਅਸੀਂ ਦੇ ਦਿੰਦੇ ਹਾਂ।
ਕੀ ਕਹਿਣਾ ਚਾਹੋਗੇ, ਤਕਰੀਬਨ ਮਾਤਾ ਜੀ ਨੂੰ ਦੋ ਮਹੀਨੇ ਪੂਰੇ ਹੋਣ ਵਾਲੇ ਨੇ ਤੇ ਸੰਗਤਾਂ ਮਿਲਣ ਆਉਂਦੀਆਂ ਰਹੀਆਂ ਮਾਤਾ ਜੀ ਨੂੰ, ਔਰ ਉਹ ਵੀ ਆਪਣੇ ਵੱਲੋਂ ਅਪੀਲ ਕਰਦੇ ਰਹੇ ਕਿ ਵੀ ਹੁਣ ਮਾਤਾ ਜੀ ਨੂੰ ਮਿਲਣ ਦਿੱਤਾ ਜਾਵੇ ਉਹਨਾਂ ਦੇ ਪੁੱਤਰ ਦੇ ਨਾਲ, ਕਿਉਂਕਿ ਇਹ ਤਾਂ ਹਿਊਮਨ ਰਾਈਟਸ ਆ, ਹਨਾ। ਆਪਾਂ ਜੇ ਗੱਲ ਕਰਦੇ ਆ ਕਾਨੂੰਨ ਦੀ ਤਾਂ ਕਾਨੂੰਨ ਦੇ ਆਧਾਰ ਤੇ ਹੀ ਆਪਾਂ ਜੇ ਗੱਲ ਕਰੀਏ ਤੇ ਇੱਕ ਮਾਂ ਨੂੰ ਪੁੱਤ ਨਾਲ ਮਿਲਣ ਤਾਂ ਦਿੱਤਾ ਜਾਣਾ ਚਾਹੀਦਾ, ਤਾਂ ਫਿਰ ਅਜੇ ਰੁਕਾਵਟਾਂ ਕਿਉਂ ਪੈ ਰਹੀਆਂ ਨੇ?
ਦੇਖੋ, ਇੱਕ ਤੇ ਪਹਿਲੀ ਗੱਲ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੋ ਕਿ ਸੰਗਤਾਂ ਦੇ ਰੂਬਰੂ ਜਿਹੜੀ ਸੱਚ ਦੀ ਗੱਲ ਰੱਖਦੇ ਹੋ। ਕੱਲ ਜਿਸ ਤਰ੍ਹਾਂ ਦਾਸ ਨੂੰ ਪਤਾ ਲੱਗਾ ਕਿ ਮਾਤਾ ਜੀ ਦੀ ਤਬੀਅਤ ਜਿਹੜੀ ਹੈ ਥੋੜ੍ਹੀ ਜਿਹੀ ਹਲ ਖਰਾਬ ਹੈਗੀ ਹੈ, ਉਹ ਸਾਡੇ ਜਿਹੜੇ ਜਥੇਦਾਰ ਸਾਹਿਬ ਦੇ ਬ੍ਰਦਰ ਹੈਗੇ ਨੇ ਬਲਬੀਰ ਸਿੰਘ ਜੀ, ਉਹਨਾਂ ਦਾ ਮੈਨੂੰ ਫੋਨ ਆਇਆ, ਜਥੇਦਾਰ ਬੈਰਪੁਰ ਸਾਹਿਬ ਬਲਬੀਰ ਸਿੰਘ ਬੈਰਪੁਰ ਸਾਹਿਬ ਦਾ, ਇਹਨਾਂ ਦਾ ਵੀ ਫੋਨ ਆਇਆ ਕਿ ਵੀ ਇਕਬਾਲ ਸਿੰਘ ਜੀ, ਮਾਤਾ ਜੀ ਦੀ ਤਬੀਅਤ ਥੋੜ੍ਹੀ ਢਿੱਲੀ ਹੈ, ਮਾਤਾ ਜੀ ਢਿੱਲੇ ਹੈਗੇ ਨੇ, ਤੇ ਉਹ ਜਥੇਦਾਰ ਸਾਹਿਬ ਦਾ ਨਾਂ ਲੈ ਕੇ ਮਤਲਬ ਥੋੜ੍ਹਾ ਜਿਹਾ ਕਰਦੇ ਨੇ।
ਜੀ ਜੀ ਜੀ। ਹਾਂ ਜੀ।
ਤੇ ਜਦੋਂ ਬਲਬੀਰ ਸਿੰਘ ਬੈਰੋਪੁਰ ਨੇ ਪੁੱਛਿਆ ਕਿ ਬੀਬੀ ਜੀ ਜਗਤਾਰ ਬਾਰੇ ਗੱਲ ਕਰ ਰਹੇ ਹੋ, ਤੇ ਉਹਨਾਂ ਨੇ ਐ ਸਿਰ ਹਿਲਾਤਾ ਤੇ ਅੱਖਾਂ ਖੋਲੀਆਂ ਉਹਨਾਂ ਨੇ, ਤੇ ਫਿਰ ਉਹਨਾਂ ਨੇ ਕਿਹਾ ਵੀ ਦਿੱਲੀ ਤੋਂ ਇਕਬਾਲ ਸਿੰਘ ਜੀ ਜੋ ਜਥੇਦਾਰ ਸਾਹਿਬ ਨੂੰ ਮਿਲਣ ਜਾਂਦੇ ਨੇ, ਉਹ ਆਪ ਜਥੇਦਾਰ ਸਾਹਿਬ ਦਾ ਸੁਨੇਹਾ ਲੈ ਕੇ ਆ ਰਹੇ ਨੇ, ਅਸੀਂ ਉਹਨਾਂ ਨੂੰ ਫੋਨ ਕਰ ਦਿੱਤਾ।
ਜੀ ਹਾਂ
ਸੋ ਜਿਸ ਤਰ੍ਹਾਂ ਸਾਨੂੰ ਪਤਾ ਲੱਗਾ ਤੇ ਅਸੀਂ ਇੱਥੇ ਜਥੇਦਾਰ ਸਾਹਿਬ ਦੇ ਗ੍ਰਹਿ ਵਿਖੇ ਮੈਂ ਅਸੀਂ ਪਹੁੰਚੇ।
ਜੀ
ਸੋ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਸੋਸ਼ਲ ਮੀਡੀਆ ਤੇ ਚੈਨਲ ਜੋ ਆਪ ਦਾ ਚੱਲਦਾ ਹੈ, ਹੱਕ ਸੱਚ ਦੀ ਜਿਹੜੀ ਗੱਲ ਕਰਦੇ ਹੋ ਤੁਸੀਂ, ਤੇ ਅਸੀਂ ਪ੍ਰਸ਼ਾਸਨ ਨੂੰ ਵੀ ਤੇ ਸਰਕਾਰ ਨੂੰ ਵੀ ਅਸੀਂ ਇਹ ਕਹਾਂਗੇ ਕਿ ਜਿਹੜਾ ਸਾਡਾ ਮਨੁੱਖੀ ਅਧਿਕਾਰ ਹੈ, ਹੁਣ ਤੀਹ ਸਾਲ ਹੋ ਗਏ ਨੇ, ਇਕੱਤੀਵੇਂ ਸਾਲ 'ਚ ਜਥੇਦਾਰ ਸਾਹਿਬ ਜੀ ਪ੍ਰਵੇਸ਼ ਕਰ ਗਏ ਨੇ, ਕਿ ਤੀਹ ਸਾਲ ਹੋ ਗਏ ਨਾ ਤੇ ਉਹਨਾਂ ਨੂੰ ਕੋਈ ਪੈਰੋਲ ਮਿਲ ਰਹੀ ਹੈ, ਔਰ ਦੋ ਹਜ਼ਾਰ ਗਿਆਰਾਂ ਤੋਂ ਬਾਅਦ ਤੇ ਉਹਨਾਂ ਨੂੰ ਕੋਰਟ ਵਿੱਚ ਵੀ ਪੇਸ਼ ਨਹੀਂ ਕੀਤਾ ਜਾਂਦਾ, ਉਹ ਵੀ ਵੀਸੀ ਰਾਹੀਂ ਹੀ ਹੁੰਦਾ।
ਜੀ ਜੀ ਬਿਲਕੁਲ। ਜੀ
ਸੋ ਜਥੇਦਾਰ ਸਾਹਿਬ ਦੇ ਉੱਤੇ ਕੁੱਲ ਛੱਤੀ ਕੇਸ ਸੀਗੇ, ਜਿਹਦੇ ਚੋਂ ਪੈਂਤੀ ਕੇਸ ਜਿਹੜੇ ਨੇ ਉਹ ਖਤਮ ਹੋ ਚੁੱਕੇ ਨੇ ਤੇ ਇੱਕ ਹੱਬ ਉਹਨਾਂ ਤੇ ਸਾਰੇ ਤਕਰੀਬਨ ਕੇਸਾਂ 'ਚ ਬਰੀ ਨੇ।
ਜੀ ਬਰੀ ਜੀ।
ਤੇ ਇੱਕੋ ਕੇਸ ਹੈਗਾ ਜਿਹੜਾ ਉਹ ਬੇਅੰਤੇ ਬੁੱਚੜ ਵਾਲਾ ਕੇਸ ਹੈਗਾ, ਉਹ ਉਹ ਜਿਹੜਾ ਹੈ ਕਿ ਸਾਡਾ ਦੋ ਹਜ਼ਾਰ ਬਾਰਾਂ ਦਾ ਬੰਦ ਹੈਗਾ ਸੀ ਸੁਪਰੀਮ ਕੋਰਟ ਵਿੱਚ। ਮੈਂ ਤੁਹਾਨੂੰ ਇੱਕ ਗੱਲ ਦੱਸਾਂ ਕਿ ਬੜੀ ਨਮੋਸ਼ੀ ਹੁੰਦੀ ਹੈ ਜਦੋਂ ਕੋਰਟ ਵਿੱਚ ਸਾਡਾ ਟਰਾਂਸਫਰ ਦਾ ਕੇਸ ਲੱਗਾ, ਉਹਨੂੰ ਉੱਨੀ ਮਹੀਨੇ ਉੱਨੀ ਵੀਹ ਮਹੀਨੇ ਹੋ ਗਏ ਨੇ ਕਿ ਜਿਹੜਾ ਸਾਡਾ ਕੇਸ ਦੀ ਸੁਣਵਾਈ ਨਹੀਂ ਹੋ ਰਹੀ।
ਜੀ।
ਸਿਰਫ ਜਿਹੜਾ ਹੈ ਕਿ ਸਾਡੇ ਜਥੇਦਾਰ ਸਾਹਿਬ ਦੇ ਉੱਤੇ ਦਿੱਲੀ ਦੇ ਅੰਦਰ ਕੋਈ ਕੇਸ ਨਹੀਂ ਹੈ। ਦਿੱਲੀ ਦੇ ਉੱਤੇ ਜਿਹੜਾ ਉਹਨਾਂ ਨੂੰ ਰੱਖਿਆ ਗਿਆ ਤਿਹਾੜ ਜੇਲ੍ਹ, ਤਿਹਾੜ ਜੇਲ੍ਹ ਜਿਹੜੀ ਮੰਡੋਲੀ ਜੇਲ੍ਹ ਹੈ ਨਾ, ਉਹ ਵੀ ਤਿਹਾੜ ਜੇਲ੍ਹ ਦੀ ਇੱਕ ਬ੍ਰਾਂਚ ਹੈਗੀ ਹੈ।
ਜੀ।
ਤੇ ਉਹਨਾਂ ਵਿੱਚ ਉਹਨਾਂ ਨੂੰ ਰੱਖਿਆ ਗਿਆ ਤੇ ਉਹ ਜਿਹੜੀ ਜੇਲ੍ਹ ਹੈਗੀ ਹੈ, ਉਹਨੂੰ ਉਸ ਜੇਲ੍ਹ ਦੇ ਅੰਦਰ ਉਹਨਾਂ ਨੂੰ ਇੱਕ ਕਿਸਮ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਰੱਖਿਆ ਗਿਆ, ਕਿਉਂਕਿ ਉਹਨਾਂ ਦੇ ਦਿੱਲੀ ਦੇ ਤੇ ਕੋਈ ਕੇਸ ਹੀ ਨਹੀਂ ਹੈ, ਕੇਸ ਤੇ ਯੂਟੀ ਦਾ ਤੇ ਉਹਨਾਂ ਨੂੰ ਪੰਜਾਬ ਵਿੱਚ ਜਾਂ ਯੂਟੀ ਵਿੱਚ ਕਿਤੇ ਵੀ ਸ਼ਿਫਟ ਕਰ ਦੇਣਾ ਚਾਹੀਦਾ।
ਓਕੇ। ਜੀ। ਜੀ।
ਸੋ ਪਰ ਜਿਹੜਾ ਇਹ ਕੇਸ ਵੀ ਟਰਾਂਸਫਰ ਦਾ ਸੁਪਰੀਮ ਕੋਰਟ 'ਚ ਲੱਗਾ, ਇਹ ਵੀ ਇਹਦੀ ਵੀ ਸੁਣਵਾਈ ਨਹੀਂ ਹੋ ਪਾ ਰਹੀ। ਜਦ ਕਿ ਸੁਪਰੀਮ ਕੋਰਟ ਨੇ ਪਿੱਛੇ ਜੇ ਆਪ ਜੀ ਦੇ ਤੁਸੀਂ ਕਵਰਿੰਗ ਵੀ ਕੀਤੀ ਸੀਗੀ, ਸੁਪਰੀਮ ਕੋਰਟ ਨੇ ਇਹ ਗੱਲ ਕਹੀ ਸੀ ਕਿ ਵੀ ਜਿੰਨੇ ਵੀ ਪੁਰਾਣੇ ਕੇਸ ਹੈਗੇ ਨੇ ਉਹਨਾਂ ਛੇ ਕੁ ਮਹੀਨੇ ਦੇ ਅੰਦਰ ਅੰਦਰ ਜਿਹੜਾ ਉਹ ਸਾਰੇ ਡਿਸਪੋਜ਼ ਅਪ ਕਰਨੇ ਚਾਹੀਦੇ ਨੇ।
ਜੀ।
ਪਰ ਤੁਸੀਂ ਦੇਖੋ ਛੇ ਜੇ ਪੁਰਾਣੇ ਕੇਸਾਂ 'ਚ ਛੇ ਮਹੀਨੇ ਦੀ ਡਿਸਪੋਜ਼ ਅਪ ਦੀ ਗੱਲ ਕਰ ਰਹੇ ਨੇ, ਪਰ ਉਹ ਸਾਡਾ ਜਿਹੜਾ ਉੱਨੀ ਵੀਹ ਮਹੀਨੇ ਹੋ ਗਏ ਕੇਸ ਹੀ ਨਹੀਂ ਲੱਗ ਰਿਹਾ।
ਬਿਲਕੁਲ।
ਤੇ
ਮਤਲਬ ਕਿ ਜੇ ਆਪਾਂ ਕਹਿੰਦੇ ਸੁਪਰੀਮ ਕੋਰਟ ਦੀ ਜਿੱਥੇ ਕਹਿ ਸਕਦੇ ਆ ਕਿ ਉਹਨਾਂ ਵੱਲੋਂ ਕਹਿਣ ਦੇ ਬਾਵਜੂਦ ਵੀ ਜਿਹੜਾ ਨਹੀਂ ਕੁਝ ਕੀਤਾ ਜਾ ਰਿਹਾ।
ਉਹ ਨਹੀਂ ਕੁਝ ਹੋ ਰਿਹਾ।
ਜੀ।
ਤੇ ਰਹੀ ਜਥੇਦਾਰ ਸਾਹਿਬ ਦੀ ਪੈਰੋਲ ਦੀ ਗੱਲ, ਤੁਸੀਂ ਸਵਾਲ ਕੀਤਾ ਸੀ ਕਿ ਵੀ ਜਥੇਦਾਰ ਸਾਹਿਬ ਦੀ ਪੈਰੋਲ ਪੈਰੋਲ ਦਾ ਕੰਮ ਕਿੱਥੇ ਤੱਕ ਪਹੁੰਚਿਆ ਤੇ ਪੈਰੋਲ ਹੋਣੀ ਚਾਹੀਦੀ।
ਬਿਲਕੁਲ, ਪੈਰੋਲ ਕਿਉਂ ਨਹੀਂ ਹੋ ਰਹੀ? ਜੀ।
ਪੈਰੋਲ ਦੇਖੋ, ਇੱਕ ਤੇ ਮਨੁੱਖੀ ਅਧਿਕਾਰ ਹੈ ਸਾਡਾ।
ਬਿਲਕੁਲ।
ਅਸੀਂ ਇਹ ਚਾਹਾਂਗੇ ਕਿ ਦੇਖੋ ਉਹ ਮਾਤਾ ਜਿਹੜੀ ਹੈ ਦੋ ਮਹੀਨੇ ਤੋਂ ਵਾਧੂ ਸਮਾਂ ਹੋ ਚੱਲਿਆ ਕਿ ਉਹ ਆਪਣੇ ਘਰ ਬੈਠ ਆਏ ਹੋਏ ਨੇ ਤੇ ਉਹਨਾਂ ਦੀ ਜਿਹੜੀ ਸਿਹਤ ਵੀ ਤੁਸੀਂ ਪਹਿਲਾਂ ਵੀ ਦਿਖਾਈ ਸੀ, ਉਹਨਾਂ ਦੀ ਸਿਹਤ ਜਿਹੜੀ ਹੈ ਉਹ ਨਹੀਂ ਠੀਕ ਹੈਗੀ ਤੇ ਉਹ ਆਪਣੇ ਬੱਚੇ ਦਾ ਨਾਂ ਲੈ ਕੇ ਜਦੋਂ ਅਸੀਂ ਬੋਲਦੇ ਹਾਂ ਤੇ ਉਹ ਹੁੰਗਾਰਾ ਭਰਦੇ ਨੇ ਤੇ ਉਹ ਆਪਣੇ ਬੱਚੇ ਨੂੰ ਮਿਲਣਾ ਚਾਹੁੰਦੇ ਨੇ।
ਬਿਲਕੁਲ। ਜੀ।
ਤੇ ਇੱਕ ਇਹ ਮਨੁੱਖੀ ਅਧਿਕਾਰ ਵੀ ਹੈ ਕਿ ਸਾਨੂੰ ਮਾਂ ਮਿਲਣ ਦੀ ਚਾਹ ਚਾਹ ਹੈਗੀ ਹੈ ਤੇ ਔਰ ਜਥੇਦਾਰ ਸਾਹਿਬ ਨੂੰ ਮਿਲਣ ਦੇਣਾ ਚਾਹੀਦਾ।
ਮਾਂ ਦੀ ਵੀ ਮਿਲਣ ਦੀ ਤੜਪ ਹੈ ਬੱਚੇ ਨੂੰ ਮਿਲਣ ਦੀ, ਬਿਲਕੁਲ।
ਮੈਂ ਆਪਦੇ ਚੈਨਲ ਦੇ ਰਾਹੀਂ ਸੰਗਤਾਂ ਨੂੰ ਇਹ ਅਪੀਲ ਕਰਾਂਗਾ ਕਿ ਤੁਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਜੋੜਦੀ ਕਰੋ ਕਿ ਪ੍ਰਸ਼ਾਸਨ ਅਤੇ ਇਹ ਸਰਕਾਰ ਨੂੰ ਸਮਾਂ ਆਵੇ ਤਾਂ ਕਿ ਉਹ ਆਪਣਾ ਜਿਹੜਾ ਹੈ ਕਿ ਪੈਰੋਲ ਵਾਲੇ ਪਾਸੇ ਤੋਂ।
ਪੰਜਾਬ ਸਰਕਾਰ ਤੱਕ ਵੀ ਪਹੁੰਚ ਕੀਤੀ ਆ ਵੀ ਭਈ ਇਹ ਤਾਂ ਤੁਸੀਂ ਮਤਲਬ ਕਿ ਆਪਣੇ ਵੱਲੋਂ ਕਹਿ ਸਕਦੇ ਹੈਗੇ ਹੋ ਕਿ ਪੰਜਾਬ ਸਰਕਾਰ ਦਾ ਵੀ ਤਾਂ ਅਧਿਕਾਰ ਬਣਦਾ ਹੈ ਕਿ ਇੱਕ ਮਾਂ ਨੂੰ ਉਹਦੇ ਪੁੱਤਰ ਨਾਲ ਮਿਲਣ ਦਿੱਤਾ ਜਾਵੇ।
ਦੇਖੋ, ਉਹ ਗੱਲ ਹੈਗਾ ਕਿ ਇਹਦੇ 'ਚ ਨਾ ਇੱਕ ਟੈਕਨੀਕਲ ਪੁਆਇੰਟ ਹੈਗਾ, ਜਿਹੜੀ ਪੈਰੋਲ ਹੋਣੀ ਹੈ ਨਾ ਉਹ ਸਾਨੂੰ ਹੋਣੀ ਹੈ ਦਿੱਲੀ ਤੋਂ, ਕਿਉਂਕਿ ਦਿੱਲੀ ਦੇ ਵਿੱਚ ਬੰਦ ਨੇ।
ਜੀ।
ਦਿੱਲੀ ਪ੍ਰਿਜ਼ਨ ਕਾਨੂੰਨ ਲਾਗੂ ਹੋਣਾ, ਦਿੱਲੀ ਪ੍ਰੋਵੀਜ਼ਨ ਕੇ ਦੇ ਆਧਾਰ ਦੇ ਉੱਤੇ ਉਹਨਾਂ ਦੀ ਜਿਹੜੀ ਹੈ ਪੈਰੋਲ ਉਹ ਦਿੱਲੀ ਸਰਕਾਰ ਵੱਲੋਂ ਹੋਣੀ ਹੈ।
ਪ੍ਰੋਸੈਸ ਕਿੱਥੋਂ ਕੁ ਤੱਕ ਪਹੁੰਚਿਆ ਹੈਗਾ? ਕੀ ਇਨਕੁਆਇਰੀ ਇੱਥੇ ਹੋ ਗਈ ਹੈ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਿ ਉਹ ਭੇਜਣ ਲਈ ਤਿਆਰ ਹੈ ਜਾਂ ਨਹੀਂ?
ਪ੍ਰੋਸੈਸ ਦੀ ਦੇਖੋ ਕਿ ਪੰਜਾਬ ਵੱਲੋਂ ਜਿਹੜੀ ਇਨਕੁਆਇਰੀ ਆਈ ਹੋ ਗਈ ਹੈ ਇੱਥੋਂ, ਉਹਨਾਂ ਨੇ ਪੋਜ਼ਿਟਿਵ ਰਿਪੋਰਟ ਉੱਥੇ ਭੇਜ ਦਿੱਤੀ ਹੈਗੀ ਹੈ ਦਿੱਲੀ।
ਹੂੰ।
ਔਰ ਦਿੱਲੀ 'ਚ ਜਿਹੜੀ ਹੈ ਕਿ ਸਾਡੇ ਵਕੀਲ ਸਾਹਿਬ ਨੇ ਅਪਰੋਚ ਕੀਤਾ ਸੀ ਰੇਖਾ ਗੁਪਤਾ ਸਰਕਾਰ ਜਿਹੜੀ ਹੈ ਕਿ ਦਿੱਲੀ ਵਿੱਚ ਬੀਜੇਪੀ ਸਰਕਾਰ ਹੈ ਔਰ ਚੀਫ ਮਿਨਿਸਟਰ ਰੇਖਾ ਗੁਪਤਾ ਜੀ ਨੇ। ਅਸੀਂ ਆਪਣੇ ਤਰਫੋਂ ਦਾਸ ਨੇ, ਦਾਸ ਦੇ ਨਾਲ ਹੋਰ ਸਹਿਯੋਗੀ ਨੇ, ਐਨ ਜੀ ਓ ਦੇ ਹੋਰ ਬੰਦੇ ਨੇ, ਉਹਨਾਂ ਨੇ ਵੀ, ਔਰ ਸਾਡੇ ਆਂਸਲੀਨ ਸੋਢੀ, ਐਚ ਐਸ ਸੋਢੀ ਸਾਹਿਬ ਨੇ, ਉਹਨਾਂ ਨੇ ਵੀ ਆਪਣੇ ਮੇਲ ਤੋਂ, ਸਾਡੇ ਵੀ ਮੇਲ ਤੋਂ ਉੱਥੇ ਅਪਰੋਚ ਕੀਤੀ ਗਈ। ਅਤੇ ਸਾਡੇ ਜਿਹੜੇ ਚੰਡੀਗੜ੍ਹ ਦੇ ਵਕੀਲ ਸਾਹਿਬ ਨੇ ਆਪਣਾ ਮੰਝਪੁਰ ਸਾਹਿਬ, ਅਤੇ ਉਹਨਾਂ ਨੇ ਵੀ ਜਿਹੜੀ ਹੈ ਕਿ ਰੇਖਾ ਗੁਪਤਾ ਦੇ ਜਿਹੜਾ ਕਿ ਮੇਲ ਕੀਤੀ ਹੈ, ਔਰ ਉੱਥੋਂ ਮੇਲ ਤੋਂ ਸਾਨੂੰ ਇਹ ਦੋਨਾਂ ਨੂੰ ਜਵਾਬ ਵੀ ਆਇਆ, ਉਹ ਸੋਢੀ ਸਾਹਿਬ ਨੂੰ ਵੀ ਆਇਆ, ਮੈਨੂੰ ਵੀ ਆਇਆ ਅਤੇ ਮੰਝਪੁਰ ਸਾਹਿਬ ਨੂੰ ਵੀ ਆਇਆ ਕਿ ਤੁਹਾਡੀ ਜਿਹੜੀ ਪੈਰੋਲ ਹੈ ਉਹ ਕੰਸਰਨ ਡਿਪਾਰਟਮੈਂਟ ਜਿਹੜਾ ਹੈ ਕਿ ਉਹਨੂੰ ਭੇਜ ਦਿੱਤੀ ਹੈ ਆਸ਼ੀਸ਼ ਸੂਦ ਨੂੰ।
ਹੂੰ। ਹੂੰ। ਜੀ।
ਆਸ਼ੀਸ਼ ਸੂਦ ਜਿਹੜੇ ਨੇ ਉਹ ਹੋਮ ਮਿਨਿਸਟਰ ਦਿੱਲੀ ਨੇ ਔਰ ਜੇਲ੍ਹ ਪ੍ਰਸ਼ਾਸਨ ਵੀ ਉਹਨਾਂ ਦੇ ਕੋਲ ਹੀ ਹੈ।
ਜੀ।
ਸੋ ਹਾਲੇ ਤੱਕ ਉਹਨਾਂ ਨੇ ਰਿਪਲਾਈ ਕੁਛ ਨਹੀਂ ਦਿੱਤਾ।
ਜੀ।
ਦਾਸ ਨੂੰ ਡੇਢ ਮਹੀਨਾ ਹੋ ਗਿਆ, ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਉਹਨਾਂ ਕੋਲੋਂ ਸਮਾਂ ਲੈਣ ਦੀ, ਪਰ ਉਹ ਸਮਾਂ ਨਹੀਂ ਮਿਲ ਪਾਇਆ।
ਜੀ। ਹਾਂ।
ਅਤੇ ਆਪਣੇ ਕੁਛ ਬੰਦੇ ਵਿੱਚ ਪਏ ਸੀਗੇ, ਉਹਨਾਂ ਨੂੰ ਵੀ ਅਸੀਂ ਕਿਹਾ ਸੀ ਵੀ ਤੁਸੀਂ ਟਾਈਮ ਲੈ ਕੇ ਦਿਓ, ਅਤੇ ਉਹ ਸਮਾਂ ਨਹੀਂ ਦੇ ਪਾਏ।
ਜੀ।
ਕਦੇ ਚੁਣਾਵ ਆ ਜਾਂਦੇ ਨੇ, ਹੁਣ ਬਿਹਾਰ ਦੇ ਚੁਣਾਵ ਨੇ, ਫਿਰ ਪਿੱਛੇ ਤਿਉਹਾਰ ਆ ਗਏ ਸੀ।
ਹਾਂ। ਜੀ। ਜੀ।
ਸੋ ਫਿਰ ਦੁਬਾਰਾ ਹੁਣ ਕੱਲ੍ਹ ਜਦੋਂ ਅਸੀਂ ਆਪਣਾ ਬੰਦੀ ਛੋੜ ਦਿਵਸ ਦੇ ਉੱਤੇ ਜੇਲ੍ਹ ਦੇ ਬਾਹਰ ਜਦੋਂ ਅਰਦਾਸ ਸਮਾਗਮ ਕੀਤਾ ਸੀ, ਉਦੋਂ ਵੀ ਸਾਹਿਬ ਕਾਫੀ ਜਿਹੜੇ ਦਿੱਲੀ ਦੇ ਨੇਤਾ ਇਕੱਠੇ ਹੋਏ ਸੀ, ਅਤੇ ਅਸੀਂ ਫਿਰ ਅਸੀਂ ਉਹਨਾਂ ਜਿਹੜੇ ਲੋਕ ਨੇ ਜਿਹੜੇ ਅਹੁਦਿਆਂ 'ਤੇ ਬੈਠੇ ਹੋਏ ਨੇ, ਅਸੀਂ ਉਹਨਾਂ ਨੂੰ ਅਪਰੋਚ ਕੀਤਾ ਸੀ ਕਿ ਵੀ ਤੁਸੀਂ ਇਹ ਜਿਹੜੀ ਪੈਰੋਲ ਜਿਹੜੀ ਆ ਆਸ਼ੀਸ਼ ਸੂਦ ਕੱਲ੍ਹ ਸਾਹਿਬ ਕੋਲ ਗਈ ਹੋਈ ਹੈ।
ਜੀ, ਬਿਲਕੁਲ। ਐਸਜੀਪੀਸੀ ਵੱਲੋਂ ਵੀ ਕੋਈ ਉਪਰਾਲਾ ਕੀਤਾ ਜਾ ਰਿਹਾ ਤਾਂ ਜੋ ਛੇਤੀ ਪੈਰੋਲ ਜਿਹੜੀ ਉਹ ਮਾਤਾ ਮਤਲਬ ਭਾਈ ਹਵਾਰਾ ਜੀ ਨੂੰ ਦਿੱਤੀ ਜਾਵੇ, ਉਹ ਆਪਣੇ ਮਾਤਾ ਜੀ ਨੂੰ ਮਿਲ ਸਕਣ, ਜਾਂ ਕੁਲਦੀਪ ਸਿੰਘ ਗੜਗੰਜ ਜੀ ਹੈਗੇ ਨੇ, ਜਥੇਦਾਰ ਹਰਜਿੰਦਰ ਸਿੰਘ ਧਾਮੀ ਹੈਗੇ ਨੇ, ਪ੍ਰਧਾਨ ਸਾਹਿਬ, ਤਾਂ ਕੋਈ ਮਿਲਿਆ? ਤੁਸੀਂ ਉਹਨਾਂ ਨੂੰ ਮਿਲ ਕੇ ਕਿਹਾ ਕਿ ਸਾਰੀ ਕੋਸ਼ਿਸ਼ਾਂ?
ਨਹੀਂ, ਦੇਖੋ ਅਸੀਂ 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 ਕਿਸੇ ਦੇ ਅੱਗੇ ਜਿਹੜੀ ਹੈ ਨਾ ਬੇਨਤੀ ਜੋਦੜੀ ਨਹੀਂ ਗਿੜਗੜਾ, ਉਹਨਾਂ ਦਾ ਆਪਣਾ ਫਰਜ਼ ਬਣਦਾ, ਉਹਨਾਂ ਨੂੰ ਸਾਡੇ ਨਾਲ ਸੰਪਰਕ ਕਰਨਾ ਚਾਹੀਦਾ ਸੀ।
ਫਰਜ਼ ਤਾਂ ਉਹਨਾਂ ਦਾ ਆਪਣਾ ਹੀ ਬਣਦਾ ਹਾਂ। ਜੀ, ਪਰ ਲੱਗਿਆ ਕਿ ਉਹਨਾਂ ਵੱਲੋਂ ਕੋਈ ਕੋਸ਼ਿਸ਼ ਹੋਈ ਹੈ?
ਔਰ ਨਹੀਂ, ਸਾਡੇ ਹਿਸਾਬ ਨਾਲ ਜਿੰਨੀ ਜਿੰਨੀ ਕੁ ਦਾਸ ਨੂੰ ਨੌਲੇਜ ਹੈਗੀ ਹੈ, ਉਹਨਾਂ ਨੇ ਸਾਡੇ ਮਤਲਬ ਪੈਰੋਲ ਦੇ ਅੰਦਰ ਕੋਈ ਵੀ ਕੋਈ ਕੋਈ ਕੁਛ ਵੀ ਸਹਿਯੋਗ ਨਹੀਂ ਕੀਤਾ ਆਇਆ, ਜਿੰਨੀ ਕੁ ਮੈਨੂੰ ਨੌਲੇਜ ਹੈ।
ਹੂੰ। ਜੀ।
ਕਿਉਂਕਿ ਜਥੇਦਾਰ ਸਾਹਿਬ ਦੇ ਜਿਹੜੇ ਕਿ ਵਕੀਲ ਵਕੀਲ ਨੇ, ਵਕੀਲਾਂ ਨਾਲ ਵੀ ਮੇਰੀ ਰੋਜ਼ ਗੱਲ ਹੁੰਦੀ ਹੈ, ਜਾਂ ਜਥੇਦਾਰ ਸਾਹਿਬ ਦੀ ਮੁਲਾਕਾਤ 'ਤੇ ਮੈਂ ਜਾਂਦਾ ਵਾਂ, ਨਾ ਤੇ ਜਥੇਦਾਰ ਸਾਹਿਬ ਨੂੰ ਅੱਜ ਦਿਨ ਤੱਕ ਕੋਈ ਐਸ ਜੀ ਪੀ ਸੀ ਦਾ ਮੈਂਬਰ ਮਿਲਣ ਗਿਆ, ਨਾ ਕੋਈ।
ਹਾਂ, ਬਿਲਕੁਲ। ਓਕੇ।
ਅਕਾਲੀ ਦਲ ਦਾ ਕੋਈ ਮੈਂਬਰ ਮਿਲਣਗੇ।
ਪਰ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਤਾਂ ਇਹਨਾਂ ਨੇ ਬਹੁਤ ਦਸਤਖਤ ਵੀ ਕਰਵਾਏ, ਲੱਖਾਂ ਦਸਤਖਤ ਜਿਹੜੇ ਭੇਜੇ ਗਏ। ਉਹਨਾਂ ਦਾ ਕਹਿਣਾ ਸੀਗਾ ਕਿ ਬੰਦੀ ਸਿੰਘ ਰਿਹਾ ਕਰਵਾਵਾਂਗੇ, ਤੇ ਅਜੇ ਵੀ ਕੋਈ ਅੱਗੇ?
ਨਹੀਂ ਕਰਾਣਾ। ਦੇਖੋ ਦੇਖੋ ਮੈਂ ਤੁਹਾਨੂੰ ਇਹ ਗੱਲ ਕਹਿ ਦੇਵਾਂ ਕਿ ਜੇ ਅਗਰ ਦਿਲੋਂ ਚਾਹਣ ਨਾ, ਦਿਲੋਂ ਕਰਨ, ਦੋ ਚਿੱਤੇ ਹੋ ਕੇ ਨਹੀਂ।
ਹੂੰ ਹੂੰ ਹੂੰ
ਤੁਸੀਂ ਆ ਮੇਰੇ ਖਿਆਲ ਸੱਤ ਅੱਠ ਦਿਨ ਪਹਿਲਾਂ ਪਿੰਦਰਪਾਲ ਸਾਹਿਬ ਨੇ ਜਦੋਂ ਸਮਾਪਤੀ ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰਪੁਰਬ ਤੋਂ ਉਹਨਾਂ ਦੀ ਕਥਾ ਆ ਰਹੀ ਸੀ ਤੇ ਮੰਜੀ ਸਾਹਿਬ ਤੋਂ ਉਹਨਾਂ ਨੇ ਕਥਾ ਵੀ ਕੀਤੀ ਤੇ ਉਹਨਾਂ ਨੂੰ ਕਿਸੇ ਨੇ ਕਿਹਾ ਨਹੀਂ ਸੀ।
ਹੂੰ ਜੀ ਹਾਂ ਜੀ
ਉਹਨਾਂ ਨੇ ਆਪਣੇ ਗੁਰੂ ਦੀ ਹਜ਼ੂਰੀ 'ਚ ਸੱਚ ਬੋਲਿਆ ਕਿ ਮੈਨੂੰ ਕਿਸੇ ਨੇ ਕਿਹਾ ਨਹੀਂ ਹੈ, ਮੈਂ ਆਪਣੇ ਵੱਲੋਂ ਹੀ ਕਹਿ ਰਿਹਾ ਵਾਂ।
ਜੀ
ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਉਹਨਾਂ ਨੇ ਸਾਫ਼ ਕਲੀਅਰ ਸਪਸ਼ਟ ਇਹ ਸ਼ਬਦਾਂ ਵਿੱਚ ਇਹ ਕਿਹਾ ਸੀ ਕਿ ਦੋ ਚਿੱਤੇ ਹੋ ਕੇ ਨਾ ਕਰਿਓ, ਇੱਕ ਮਨ ਇੱਕ ਚਿੱਤ ਹੋ ਕਰਕੇ ਤੁਸੀਂ ਕਰੋਗੇ ਤੇ ਬੰਦੀ ਸਿੰਘ ਰਿਹਾ ਜ਼ਰੂਰ ਹੋਣਗੇ।
ਹਾਂ ਜੀ
ਬਿਲਕੁਲ ਗੁਰੂ ਦੀ ਹਜ਼ੂਰੀ 'ਚ ਉਹਨਾਂ ਨੇ ਇਹ ਗੱਲ ਕਹੀ।
ਬਿਲਕੁਲ
ਮੈਂ ਧੰਨਵਾਦ ਕਰਦਾ ਹਾਂ ਭਾਈ ਪਿੰਦਰਪਾਲ ਸਿੰਘ ਹੋਰਾਂ ਦਾ ਕਿ ਉਹਨਾਂ ਨੇ ਸੰਗਤ ਨੂੰ ਔਰ ਸੰਸਾਰ ਭਰ ਨੂੰ ਜਿਹੜਾ ਕਿ ਸੱਚ ਜਿਹੜਾ ਸਾਹਮਣੇ ਲਿਆ ਕੇ ਰੱਖਿਆ, ਔਰ ਉਹਨਾਂ ਨੇ ਸਿਮਰਨ ਵੀ ਜਿਹੜਾ ਕੀਤਾ ਹੈ ਕਿ ਉਹ ਦਿਨ ਜਿਹੜਾ ਸਿਮਰਨ ਹੋਇਆ ਉਹ ਪੂਰੇ ਵਰਲਡ ਵਿੱਚ ਸਿਮਰਨ ਹੋਇਆ ਤੇ ਉਸ ਸਿਮਰਨ ਦੀ ਤਾਕਤ ਦੀ ਬਦੌਲਤ ਹੀ ਇਹ ਬੰਦੀ ਸਿੰਘਾਂ ਦੀ ਜਿਹੜੀ ਰਿਹਾਈ ਵੀ ਹੋਏਗੀ ਔਰ ਜਥੇਦਾਰ ਸਾਹਿਬ ਦੀ ਪਰੋਲ ਵੀ ਹੋਏਗੀ।
ਜੀ ਜੀ ਬਿਲਕੁਲ ਹੂੰ ਜੀ ਭਾਈ ਸਾਹਿਬ ਜੀ, ਤੁਹਾਨੂੰ ਕੀ ਲੱਗਦਾ ਹੈਗਾ ਕਿ ਕਾਰਨ ਕੀ ਲੱਗਦਾ ਕਿ ਅਜੇ ਤੱਕ?
ਅਸੀਂ ਮੁੱਖ ਮੰਤਰੀ ਨੂੰ ਆ ਦੇਖੋ,
ਜੀ ਬਿਲਕੁਲ, ਇੱਧਰ ਫੋਟੋ ਦਿਖਾ ਦਿਓ ਦਰਸ਼ਕੋ, ਤੁਸੀਂ ਦੇਖ ਸਕਦੇ ਹੋ। ਬਿਲਕੁਲ
ਆ ਇਹਨਾਂ ਨੇ ਵਾਅਦਾ ਕਰਕੇ ਗਏ ਸੀ ਕਿ ਅਸੀਂ ਸਭ ਤੋਂ ਪਹਿਲਾਂ ਇਹ ਕੰਮ ਕਰਾਂਗੇ, ਮ- ਮੁੜ ਕੇ ਉਹਨਾਂ ਨੇ ਟਾਈਮ ਨਹੀਂ ਸਾਨੂੰ ਦਿੱਤਾ ਮੁੜ ਮਿਲਣੇ।
ਜੀ ਹਾਂ ਬਿਲਕੁਲ।
ਇਹ ਉਸ ਗੱਲ ਦੀ ਗੱਲ ਕਰ ਰਹੇ ਨੇ ਕਿ ਜਦੋਂ ਭਗਵੰਤ ਮਾਨ ਦੀ ਸਰਕਾਰ ਨਹੀਂ ਸੀ,
ਮੈਂ ਹੂੰ ਹਾਂ
ਨਹੀਂ ਨਹੀਂ ਉਹ ਨਹੀਂ ਜੀ ਨਹੀਂ,
ਜਦੋਂ ਭਾਈ ਭਾਈ ਗੁਰਬਖਸ਼ ਭਾਈ ਗੁਰਬਖਸ਼ ਸਿੰਘ
ਹਾਂ ਹਾਂ
ਮੁੱਖ ਮੰਤਰੀ ਤੇ ਜੀ ਇਹ
ਉਹ ਉਹ ਚਲੋ ਮੁੱਖ ਮੰਤਰੀ ਸੀਗੇ ਤਦ ਦੀ ਗੱਲ ਕਰ ਰਹੇ ਨੇ, ਉਸ ਤੋਂ ਪਹਿਲਾਂ ਵੀ ਜਿਹੜੀ ਭਾਈ ਗੁਰਬਖਸ਼ ਸਿੰਘ ਦੇ
ਇਹ ਕਿਤੇ
ਹੂੰ ਜੀ
ਚਰਨਾਂ 'ਚ ਬਹਿ ਕਰਕੇ ਇਹਨਾਂ ਨੇ ਇਹ ਗੱਲ ਵੀ ਕਹੀ ਸੀ ਜਦੋਂ ਕਿ ਮੇਰੇ ਹੱਥ ਵਿੱਚ ਜਦੋਂ ਵੀ ਹਰਾ ਪੈਨ ਆ ਗਿਆ ਤੇ ਸਭ ਤੋਂ ਪਹਿਲਾਂ ਬੰਦੀ ਸਿੰਘਾਂ ਦੀ ਰਿਹਾਈ ਕਰਾਂਗੇ।
ਕਹੀ ਬੰਦੀ ਸਿੰਘਾਂ ਦੀ ਰਿਹਾਈ ਤੇ ਹੀ ਕਿਤੇ ਨਾ ਕਿਤੇ ਇਹ ਜਿਹੜੀ ਸਰਕਾਰ ਦੇ ਮਤਲਬ ਕਿ ਉਹਦੇ ਤੇ ਬੈਠੇ ਆ।
ਇਹ ਆਈ ਜਿਹੜੀ ਇਹ ਸਰਕਾਰ ਜਦੋਂ ਆਈ ਸੀਗੀ ਨਾ, ਇਹ ਇਹ ਬੰਦੀ ਸਿੰਘਾਂ ਦੇ ਬਦੌਲਤ ਹੀ ਆਈ ਸੀਗੀ, ਉਹਨਾਂ ਦੀ ਰਿਹਾਈ ਦਾ ਮੁੱਦਾ ਚੁੱਕ ਕੇ ਹੀ ਆਈ ਸੀਗੀ।
ਬਿਲਕੁਲ ਸਰਕਾਰ ਬਣੀ, ਬਿਲਕੁਲ। ਪਰ ਹੁਣ ਕਾਰਨ ਕੀ ਲੱਗਦਾ ਭਾਈ ਸਾਹਿਬ ਜੀ ਤੁਹਾਨੂੰ ਕਿ ਜੇ ਦੇਖਿਆ ਜਾਵੇ ਤਾਂ ਸਿਆਸਤ ਤੇ ਆਉਣ ਤੋਂ ਪਹਿਲਾਂ ਤਾਂ ਵਾਅਦੇ ਵੀ ਕੀਤੇ ਜਾਂਦੇ ਨੇ, ਇਹ ਵੀ ਕਿਹਾ ਜਾਂਦਾ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਇਨਸਾਫ ਵੀ ਦਿਵਾਵਾਂਗੇ, ਕਾਨੂੰਨ ਵੀ ਬਣਾਵਾਂਗੇ, ਬੰਦੀ ਸਿੰਘ ਰਿਹਾ ਵੀ ਕਰਵਾਵਾਂਗੇ, ਪਰ ਫਿਰ ਵੀ ਨਹੀਂ ਕਰਵਾਇਆ ਹੈਗਾ।
ਦੇਖੋ ਜੀ, ਸਿਆਸਤਾਂ ਹੁੰਦੀਆਂ ਰਹਿਣ ਜਿੰਨੇ ਮਰਜ਼ੀ, ਜਿਹੜਾ ਅੱਜ ਦਾ ਮਸਲਾ ਮਾਂ ਤੇ ਪੁੱਤ ਦਾ ਸਭ ਨੂੰ ਦਿਖ ਰਿਹਾ, ਮਾਂ ਕਿਸ ਕਿਹੜੀ ਹਾਲਤ 'ਚ ਹੈ, ਕੋਈ ਪਤਾ ਨਹੀਂ ਸਵਾਸ ਕਿੰਨੇ ਬਾਕੀ ਹੈ, ਆਉਣ ਕੱਲ੍ਹ ਤੱਕ ਨਾ ਆਉਣ।
ਹੂੰ ਹੂੰ ਜੀ ਹਾਂ ਜੀ ਬਿਲਕੁਲ। ਹੂੰ
ਪਰ ਇਹ ਸਰਕਾਰ ਮੈਂ ਕੀ ਕਹਾਂ ਇਹਨੂੰ, ਇੰਨੀ ਮਾੜੀ ਇਹ, ਇਹਦਾ ਪਿੱਛੇ ਜਿਹੜੇ ਔਰੰਗਜ਼ੇਬ ਨੇ ਵੀ ਨਹੀਂ ਇੰਨਾ ਮਾੜਾ ਉਹ ਕੰਮ ਕੀਤਾ ਜਿਹੜੀ ਅੱਜ ਦੀਆਂ ਸਰਕਾਰਾਂ ਕਰ ਰਹੀਆਂ, ਕਿ ਮਾਂ ਤੇ ਪੁੱਤ ਨੂੰ ਮਿਲਣ ਵੀ ਨਹੀਂ ਦੇਣਾ।
ਹੂੰ
ਦੇਖੋ ਕਿੱਡੀ ਵੱਡੀ ਉਹ ਹੈ, ਬੰ- ਬੰਦੇ ਦਾ ਗਲ ਭਰ ਆਉਂਦਾ।
ਬਿਲਕੁਲ।
ਮਾਂ ਦਾ ਜਦੋਂ ਇੱਕ ਵਾਰ ਕਿਹਾ ਨਾ ਵੀ ਤੇਰੇ ਪੁੱਤ ਦਾ ਸੁਨੇਹਾ ਆਇਆ ਦਿੱਲੀ ਤੋਂ, ਤਾਂ ਉਹਨਾਂ ਨੇ ਅੱਖਾਂ ਖੋਲੀਆਂ, ਅੱਖਾਂ ਖੋਲੀਆਂ।
ਜੀ। ਬਿਲਕੁਲ। ਹਾਂ।
ਦੇਖੋ, ਉਡੀਕ ਚ ਹੈ ਉਹ ਆਪਣੇ ਪੁੱਤ ਦੀ।
ਕਿ ਦਿੱਲੀ ਤੋਂ ਇਕਬਾਲ ਸਿੰਘ ਆਏ ਨੇ।
ਹਾਂ, ਦਿੱਲੀ ਤੋਂ ਉਹਨਾਂ ਨੇ ਅੱਖਾਂ ਖੋਲ ਕੇ ਦੇਖਿਆ ਵੀ ਇਹ ਸਰਕਾਰ, ਹਾਂਜੀ ਹਾਂ, ਸੁੱਤੇ ਅੱਖਾਂ ਖੋਲੀਆਂ।
ਬਿਲਕੁਲ ਸੁੱਤੇ ਪਏ ਸੀ, ਸੁੱਤੇ ਪਏ ਸੀ ਤੇ ਉੱਥੇ ਹੀ ਅੱਖਾਂ ਖੋਲ ਲਈਆਂ।
ਦੇਖੋ, ਸਰਕਾਰ ਨੂੰ ਚਾਹੀਦਾ ਇਹ ਜਲਦੀ ਤੋਂ ਜਲਦੀ ਇਹਨਾਂ ਨੂੰ ਪਰੋਲ ਮਿਲੇ ਤੇ ਉਹ ਆਪਣੀ ਮਾਂ ਦੇ ਕੋਲ ਆ ਕੇ ਮਿਲੇ।
ਜੀ।
ਤੇ ਮੇਰਾ ਵੀ ਮਨ ਗਲ ਭਰ ਆਇਆ ਮੇਰਾ।
ਜੀ।
ਮਾਂ ਮਾਂ ਦਾ ਤੇ ਪੁੱਤ ਦਾ ਜਿਹੜਾ ਰਿਸ਼ਤਾ ਬਹੁਤ ਕਿੰਨੇ ਸਾਲ ਹੋ ਗਏ, ਕਿੰਨੇ ਸਾਲ ਹੋ ਗਏ।
ਚੜ੍ਹਦੀ ਕਲਾ ਚ ਬਲਬੀਰ ਸਿੰਘ ਜੀ, ਚੜ੍ਹਦੀ ਕਲਾ ਚ, ਉਹ ਚੜ੍ਹਦੀ ਕਲਾ ਚ ਹੈ, ਤੀਹ ਸਾਲ ਹੋ ਗਏ, ਤੀਹ ਸਾਲ ਹੋ ਗਏ, ਉਹ ਚੜ੍ਹਦੀ ਕਲਾ ਚ, ਚੜ੍ਹਦੀ ਕਲਾ ਚ ਦਾ ਅ, ਸੰਗਤ ਨੂੰ ਸੁਨੇਹਾ ਦੇਣਾ ਆਪਾਂ ਕੋਈ ਗਾ।
ਸਾਨੂੰ ਨਾ ਚੜ੍ਹਦੀ ਕਲਾ ਚ ਅਸੀਂ ਅਸੀਂ ਦੇਖ ਰਹੇ ਹਾਂ।
ਹਾਂ ਹਾਂ, ਚੜ੍ਹਦੀ ਕਲਾ ਚ ਜੀ। ਹਾਂਜੀ ਹਾਂਜੀ,
ਇਹਨਾਂ ਨੇ ਫਿਰ ਸਾਡੇ ਤੇ ਹੀ ਕਹਿਣਾ ਵੀ ਇਹ ਗਲਤ ਹੈਗੇ। ਜਦੋਂ ਇਹਨਾਂ ਨੇ ਸਾਨੂੰ ਇਨਸਾਫ ਨਹੀਂ ਦੇਣਾ ਤੇ ਅਸੀਂ ਗਲਤ ਵਾਲਾ ਗਲਤ ਰਸਤਾ ਹੀ ਚੁਣਨਾ ਫਿਰ।
ਕੋਈ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ ਬਲਬੀਰ ਸਿੰਘ ਜੀ।
ਉਹ ਅਸੀਂ ਅਸੀਂ ਬਜ਼ੁਰਗ ਵੀ ਹੋ ਗਏ, ਪਰ ਅਸੀਂ ਅੱਜ ਵੀ ਹਵਾਰਾ ਜੀ ਲਈ, ਜਿਹੜੇ ਕੌਮ ਦੇ ਯੋ- ਯੋਧੇ ਆ, ਜਿਨ੍ਹਾਂ ਨੇ ਪੱਗ ਬਚਾਈ ਹੈ ਸਾਡੀ, ਅਸੀਂ ਉਹਨਾਂ ਲਈ ਆਪਣੀ ਜਾਨ ਵੀ ਕੁਰਬਾਨ ਕਰ ਦਾਂਗੇ।
ਹਾਂ। ਹੂੰ। ਅਹ ਬਿਲਕੁਲ ਭਾਈ ਸਾਹਿਬ ਜੀ, ਤੁਹਾਨੂੰ ਕੀ ਲੱਗਦਾ ਜੇ ਸਾਡੀਆਂ ਜਥੇਬੰਦੀਆਂ ਰਲ ਕੇ ਇਹ ਉਪਰਾਲਾ ਕਰਨ ਕਿ ਅਸੀਂ ਅਹ ਭਾਈ ਹਵਾਰਾ ਜੀ ਨੂੰ ਪੈਰੋਲ ਦਿਵਾਉਣੀ ਆ, ਤਾਂ ਇੱਕ ਮਿੰਟ ਦਾ ਹੀ ਕੰਮ ਆ।
ਬਿਲਕੁਲ, ਤੁਸੀਂ ਬੁਲ ਬਹੁਤ ਸੋਹਣੀ ਗੱਲ ਕੀਤੀ ਹੈ ਔਰ ਮੈਂ ਭਾਈ ਪਿੰਦਰਪਾਲ ਸਿੰਘ ਜੀ ਦੀ ਗੱਲ ਤੋਂ ਬਿਲਕੁਲ ਐਗਰੀ ਹੈਗਾ।
ਹੂੰ। ਕਿ ਜੇ ਇੱਕ ਮਨ ਹੋ ਕੇ ਇੱਕ ਚਿੱਤ ਹੋ ਕੇ ਤੁਸੀਂ ਕਰੋ ਤਾਂ ਤੇ ਬਿਲਕੁਲ।
ਇੱਕ ਮਨ ਇੱਕ ਚਿੱਤ ਹੋ ਕੇ, ਦੋ ਚਿੱਤੇ ਨਹੀਂ, ਦੋ ਚਿੱਤੇ ਨਹੀਂ। ਇਹ ਗੁਰੂ ਦੀ ਹਜ਼ੂਰੀ ਵਿੱਚ ਗੁਰੂ ਨਾਲ ਪ੍ਰਣ ਕਰੋ।
ਗੱਲਾਂ ਵੀ ਕਰਨੀਆਂ ਤੇ ਫਿਰ ਲੱਤਾਂ ਵੀ ਪਿੱਛੇ ਖਿੱਚਣੀਆਂ ਆ।
ਲ- ਹਾਂ, ਤੇ ਗੁਰੂ ਦੀ ਗੱਲਾਂ ਕਰੋ ਔਰ ਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਇੱਕ ਮਨ ਚਿੱਤ ਹੋ ਕਰਕੇ ਅਰਦਾਸ ਵੀ ਕਰੋ ਤੇ ਗੁਰੂ ਸਾਹਿਬ ਜ਼ਰੂਰ ਕਿਰਪਾ ਕਰਨਗੇ, ਦੋ ਚਿੱਤੇ ਹੋ ਕੇ ਕਦੇ ਨਹੀਂ।
ਬਿਲਕੁਲ। ਜੀ ਬਿਲਕੁਲ। ਬਿਲਕੁਲ। ਪਿੱਛੇ ਜੇ ਦੇਖਿਆ ਜਾਵੇ ਤਾਂ ਇੱਕੀ ਤਰੀਕ ਨੂੰ ਬੰਦੀ ਛੋੜ ਦਿਵਸ ਮਨਾਇਆ ਗਿਆ। ਹਾਲਾਂਕਿ ਬੰਦੀ ਛੋੜ ਦਿਵਸ ਤੇ ਕਿਹਾ ਜਾਂਦਾ ਕਿ ਬੰਦੀ ਸਿੰਘਾਂ ਨੂੰ ਰਿਹਾ ਕਰਨਾ ਚਾਹੀਦਾ, ਐਸਜੀਪੀਸੀ ਵੀ ਕਹਿੰਦੀ ਹੈ ਹਨਾ, ਤਾਂ ਫਿਰ ਵੀ ਕਿਤੇ ਨਾ ਕਿਤੇ ਗੱਲ ਤਾਂ ਪੈਰੋਲ ਦੀ ਹੈ, ਛੱਡਣ ਦੀ ਤਾਂ ਦੂਰ ਦੀ ਗੱਲ, ਗੱਲ ਪੈਰੋਲ ਦੀ ਕੀਤੀ ਜਾ ਰਹੀ ਕਿ ਪੈਰੋਲ ਹੀ ਦਿੱਤੀ ਜਾਵੇ ਤਾਂ ਜੋ ਇੱਕ ਪੁੱਤ ਆਪਣੀ ਮਾਂ ਨੂੰ ਮਿਲ ਸਕੇ, ਉਹਦੀ ਸੇਵਾ ਕਰ ਸਕੇ। ਜਿਸ ਹਾਲਾਤ ਦੇ ਵਿੱਚ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੇ ਮਾਤਾ ਜੀ ਬੈੱਡ ਤੇ ਪਏ ਨੇ, ਉਹਨਾਂ ਨੂੰ ਜ਼ਰੂਰਤ ਹੈ ਕਿਉਂਕਿ ਇਸ ਵਕਤ ਪਰਿਵਾਰ ਦੇ ਵਿੱਚੋਂ ਹੋਰ ਕੋਈ ਨਹੀਂ ਉਹਨਾਂ ਨੂੰ ਸਾਂਭਣ ਵਾਲਾ। ਬੇਸ਼ੱਕ ਸੰਗਤਾਂ ਬਹੁਤ ਕਰ ਰਹੀਆਂ ਨੇ, ਆਸ ਤੇ ਉਹਨਾਂ ਦੇ ਜਿਹੜੇ ਪਰਿਵਾਰ ਦੇ ਵਿੱਚ ਸਾਕ ਸੰਬੰਧੀ ਨੇ ਉਹ ਪਿਆਰ ਵੀ ਕਰ ਰਹੇ ਨੇ, ਆ ਕੇ ਉਹਨਾਂ ਦਾ ਹਾਲ ਚਾਲ ਪੁੱਛਦੇ ਨੇ, ਉਹਨਾਂ ਦੀ ਸਿਹਤ ਦਾ ਵੀ ਧਿਆਨ ਰੱਖਦੇ ਨੇ, ਪਰ ਇੱਕ ਜਿਹੜੀ ਮਾਂ ਆਪਣੇ ਪੁੱਤ ਨੂੰ ਉਡੀਕਦੀ ਹੋਵੇ ਉਹ ਇਸੇ ਤਰ੍ਹਾਂ ਨਾ ਤੁਰ ਜਾਵੇ, ਉਸ ਨੂੰ ਮਿਲਣ ਜ਼ਰੂਰ ਦਿੱਤਾ ਜਾਵੇ ਆਪਣੇ ਪੁੱਤ ਨੂੰ। ਇੱਥੇ ਸਾਡੀ ਪੂਰੀ ਕੌਮ ਦਾ ਫਰਜ਼ ਬਣਦਾ ਹੈ। ਅੱਜ ਕੌਮ ਜਿਹੜੀ ਦੋਫਾੜ ਹੋ ਕੇ ਬੈਠੀ ਹੋਈ ਆ, ਜੇ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਅਸੀਂ ਬੰਦੀ ਸਿੰਘ ਰਿਹਾ ਕਰਵਾਉਣੇ ਨੇ ਤੇ ਲੱਤਾਂ ਕਿਉਂ ਪਿੱਛੇ ਖਿੱਚਦੇ ਹੋ? ਫਿਰ ਕਿਉਂ ਨਾ ਇੱਕ ਚਿੱਤ ਇੱਕ ਮਨ ਹੋ ਕੇ ਤੁਸੀਂ ਉਹਨਾਂ ਦੀ ਰਿਹਾਈ ਕਰਵਾਉਂਦੇ ਨੇ? ਕੀ ਇਹ ਗਲਤ ਫੈਸਲਾ ਜਿਹੜਾ ਲਿਆ ਹੈਗਾ, ਸੰਗਤ ਕੋਈ ਗਲਤ ਮੰਗ ਕਰ ਰਹੀ ਹੈ ਕਿ ਮਾਂ ਨੂੰ ਪੁੱਤ ਨਾਲ ਮਿਲਣ ਨਾ ਦਿੱਤਾ ਜਾਵੇ, ਕਿ ਇਹ ਗਲਤ ਮੰਗ ਹੈ? ਜੇ ਮੰਗ ਤੁਹਾਨੂੰ ਗਲਤ ਲੱਗਦੀ ਹੈ ਤਾਂ ਨਾ ਪੈਰੋਲ ਦਿੱਤੀ ਜਾਵੇ। ਜੇ ਮੰਗ ਸਹੀ ਹੈ ਕਿ ਇੱਕ ਪੁੱਤ ਆਪਣੀ ਮਾਂ ਨੂੰ ਮਿਲ ਸਕਦਾ, ਤਾਂ ਫਿਰ ਰਿਹਾਈ ਵਾਸਤੇ, ਪੈਰੋਲ ਵਾਸਤੇ ਪੂਰੀ ਸਾਡੀ ਕੌਮ ਨੂੰ ਜਦੋਜਹਿਦ ਕਰਨੀ ਚਾਹੀਦੀ ਆ, ਪੂਰੀ ਜ਼ੋਰ ਲਾਉਣਾ ਚਾਹੀਦਾ ਤਾਂ ਜੋ ਮਾਂ ਆਪਣੇ ਪੁੱਤ ਨੂੰ ਮਿਲ ਸਕੇ। ਜੁੜੇ ਰਹੋ ਇੱਕ ਸੁਨੇਹਾ ਚੈਨਲ ਦੇ ਨਾਲ। ਦੋ ਮਹੀਨਿਆਂ ਤੋਂ ਮਾਂ ਉਡੀਕ ਰਹੀ ਆ, ਅਜੇ ਵੀ ਉਹ ਤੁਸੀਂ ਦੇਖ ਸਕਦੇ ਹੋ ਕਿਸ ਹਾਲਾਤ ਦੇ ਵਿੱਚ ਆ। ਔਰ ਇਹ ਹੁਣ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ, ਸਰਕਾਰ ਨੂੰ ਵੀ ਸੋਚਣਾ ਚਾਹੀਦਾ ਤੇ ਸਾਡੇ ਕੌਮ ਦੇ ਠੇਕੇਦਾਰਾਂ ਨੂੰ ਵੀ ਸੋਚਣਾ ਚਾਹੀਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।